ਉਹ ਵੀ ਬੱਚਿਆਂ ਨੂੰ ਦੇਖ ਕੇ ਮੁੱਲ ਲਾਤਾ। ਤੇ ਊਂ ਤਾਂ ਆਈਆਂ ਹੀ ਆ ਮੈਰ ਮੱਗਰ ਨੇ ਪਿੰਡਾਂ ਚੋਂ ਨਾ, ਸੁਨਾਮ ਦੇ ਏਰੀਏ ਚੋਂ ਪੱਚੀ ਸੌ ਛੱਬੀ ਸੌ ਨੂੰ ਖਰੀਦੀਆਂ ਨੇ ਡਿੱਗੜਾਂ ਬੱਕਰੀਆਂ। ਜਾ ਕੇ ਤੜਕੀ ਨੂੰ ਮਲੇਰਕੋਟਲੇ ਹੱਥ ਤੇ ਠੋਕਦੇ ਤੇ ਉਦੋਂ ਹਾਤਾ ਖੁੱਲਾ ਹੁੰਦਾ ਸੀ।
ਤੇ ਬੱਚੇ ਚੰਗੇ।
ਅੱਠ ਹਜ਼ਾਰ ਦੀ ਤਾਂ ਗੱਲ ਪਾ ਲੇਗਾ ਹੈ, ਤੇ ਮਾੜੀ ਆ ਕੰਨ- ਲੰਗੜੀ ਆ, ਟੁੱਟੀ ਆ, ਕੁਛ ਹੈ ਹੋ।
ਬੱਚੇ ਕੱਢ ਦੇ।
ਕੈ ਮੰਡੀਆਂ ਹੋ ਗਈਆਂ ਹੁਣ ਮੈਂ ਦੇਖਦਾ ਹੀ ਰਿਹਾ ਵੀਰੇ ਇਹਨੂੰ।
ਬੱਚੇ ਦੇ।
ਦੇਖ ਲੈ ਬਸ, ਬੱਚੇ ਤਾਂ ਚੰਗੇ ਨੇ। ਫਿਰ ਤਾਂ ਫੜਾ ਦੇ ਦਲਾਲੀ, ਤੇਰੇ ਨਾਲ ਕੋਈ ਨਹੀਂ ਚਾਹੇ ਸਾਨੂੰ ਸੌ ਸੌ ਹੀ ਦੇ ਦੀ, ਬਥੇਰਾ ਸੌ ਵੀ ਨਾ ਦੀ ਚਾਹੇ, ਦਲਾਲੀ ਗੱਲ ਨਹੀਂ ਜਾਣਾ। ਕਿਉਂ ਜੀ? ਤੇਰਾ ਮਾਲ ਵਿਕਣਾ ਚਾਹੀਦਾ ਹੈ। ਕਿਉਂ ਜੀ? ਜਿੰਨੇ ਦਾ ਮਾਲ ਆ ਉਹਨਾਂ ਤੈਨੂੰ ਮੁੱਲ ਲਾਤਾ।
ਮੈਨੂੰ ਦਵਾ ਦਸ ਹਜ਼ਾਰ ਰੁਪਏ ਜਿੰਨਾ ਦਵਾਏਂਗਾ।
ਕੈ ਲੈਣੀਆਂ ਨੇ?
ਦਵਾ ਜਿਹਦਾ ਮੈਂ ਸੌ ਦਵਾ ਦੇ। ਪਤਾ ਜੱਟਾਂ ਦੇ ਮੁੰਡੇ ਕਿਹੜਾ ਮਰਾਸਣਾ ਨੇ ਇਹ ਨਾ ਬੱਕਰਾ, ਦੋ ਦੋ ਬੱਚੇ ਹੋਣ ਤਾਂ ਡੂਢ ਹੋਵੇ।
ਇੱਕ ਕੰਮ ਕਰ, ਇਦੋਂ ਨਰੋਈਆਂ ਗੱਬਣਾ ਬੱਕਰੀਆਂ ਲਾਲ ਲੋਈਆਂ ਡੱਬੀਆਂ।
ਸੂਈਆਂ ਹੋਈਆਂ, ਦੋ ਦੋ ਬੱਚੇ, ਦੋ ਦੋ ਬੱਚੇ, ਡੂਢ ਡੂਢ ਥਾਂ ਹੋਵੇ, ਦਸ ਹਜ਼ਾਰ ਰੁਪਏ ਦੇ।
ਐ ਕਰ, ਪੂਰੀਆਂ ਮੋਟੀਆਂ, ਦਸ ਬੰਦੇ ਨਾਲ ਲੈ ਚੱਲੀ।
ਇੱਥੇ ਦਵਾ ਦੇ।
ਪੂਰੋਂ ਨਹੀਂ ਮਿਲਣੀਆਂ।
ਰੁਪਈਏ ਲਿਆਵਾ ਜਿੰਨੇ ਹੋਰ ਹੁਣ ਤੱਕ ਉਹਨੇ ਪੰਜ ਲੱਖ ਮੰਗਾ ਲਾ।
ਤੂੰ ਦੋ ਢਾਈ ਲੱਖ ਮਿਲਵੇ ਲੈ ਕੇ ਆ ਜਾ, ਕੁਛ ਨਹੀਂ ਹੁੰਦਾ ਨੇ ਤੈਨੂੰ ਮਿਲੇ ਚਾਲੀ ਫਤਿਹ ਨੇ ਵੀਹ ਇਹਨੂੰ ਵਿੱਚੋਂ ਹੀ ਦੇ ਦਾਂ ਕੱਢ ਕੇ ਘਰੋਂ।
ਆ ਜਾਣਗੇ।
ਕਿਸੇ ਦਾ ਤਾਂ ਕੀ ਠੇਕਾ ਹੈ, ਘਰ ਦੀ ਮੁਰਗੀ ਦਾਲ ਬਰੋਬਰ। ਮੈਂ ਸੋਚ ਨੂੰ ਚਾਰ ਬੱਕਰੀਆਂ ਮਰ ਗਈਆਂ, ਘਾਟਾ ਸਮਝ ਲਾਂਗੇ। ਮੇਰੇ ਘਰੇ ਆ ਜੀ ਮਿੱਤਰਾ, ਕੱਲ ਨੂੰ ਨਹੀਂ ਆ ਸੁਣਦੀ ਆ ਪੰਚਾਇਤ, ਵੀਡੀਓ ਬਣ ਗਈ।
ਇੱਥੇ ਦਵਾ ਦੇ। ਧੱਕਾ ਕਰਦਾ ਰਾਜੂ।
ਨਾ ਕੋਈ ਧੱਕਾ ਨਹੀਂ, ਤੇਰੀ ਗੱਲ ਤੇ ਫੁੱਲ ਝਾੜੂ ਮੈਂ।
ਬੰਦ
ਮੈਂ ਤਾਂ ਮੰਡੀ ਚੋਂ ਹੀ ਕੋਈ ਪੱਠ ਲੈ ਕੇ ਛੇ ਹਜ਼ਾਰ ਦੀ, ਕੋਈ ਸੱਤ ਦੀ ਲੈ ਜਾ, ਅੱਠ ਦੀ, ਸਾਲ ਚ ਉਹੀ ਬੱਕਰੀਆਂ ਤਿਆਰ ਨੇ। ਲੱਖ ਰੱਖ ਲੂੰਗਾ ਬੈਂਕ 'ਚ, ਲੱਖ ਦੀਆਂ ਪੱਠਾਂ ਪਾ ਲੂੰ, ਕੁਛ ਨਹੀਂ ਹੁੰਦਾ, ਮੈਂ ਬੱਕਰੀਆਂ ਉਨੀ ਹੀ ਬਣਾ ਦੂੰਗਾ।
ਦਵਾ ਦੇ।
ਵੱਡੀਆਂ ਵੱਡੀਆਂ ਇਦੋਂ ਵੀ ਗਾਡਰਾਂ ਵਰਗੀਆਂ ਤੈਨੂੰ ਕੱਢ ਦਾਂ ਮੈਂ ਬੱਕਰੀਆਂ। ਕਿਉਂ ਵੀ ਬਾਬਾ?
ਗਲਤ ਕੁਛ ਨਹੀਂ ਰਾਜੂ ਤਾਂ ਚੌੜ ਕਰ।
ਲੈ ਲੈ ਬਾਈ, ਚੌੜ ਦੀ ਨੌ ਹਜ਼ਾਰ ਦੀ ਲੈਣੀ ਹੈ। ਓ ਬਾਈ ਸਲਾਹ ਕਰ ਬੁੜੇ ਨਾਲ, ਦੰਦ ਦੇਖ, ਚੋਕੇ ਦੇਖ, ਪੂੰਛ ਮੁੰਨ ਦੀ, ਪੱਟ ਮੁੰਨ ਦੀ, ਲੱਗ ਜੀ ਠੰਡੇ ਜੌਂ ਪਾਉਣ, ਗਿਣਵੇਂ ਦਿਨਾਂ ਚ ਤਿਆਰ ਹੈ ਜੌਆਂ ਨਾਲ। ਘੋੜੇ ਵੀ ਛੋਲੇ ਜੌਆਂ ਨਾਲ ਤਿਆਰ ਹੁੰਦੇ ਨੇ, ਖੁਰਾਕ ਨਹੀਂ ਲੋਕ ਪਾਉਂਦੇ।
ਦੰਦ ਦੇ ਕੇ ਰਾਜੂ।
ਇਹਨੇ ਤਾਂ ਕਦੇ ਉਹ ਮੰਡੀ ਚਾੜ ਲਈ, ਕਦੇ ਉਹ ਮੰਡੀ ਚਾੜ ਲਈ, ਝਾਟੀਆਂ ਦਬਾਉਂਦਾ ਫਿਰਦਾ ਹੈ। ਦੰਦ ਤਾਂ ਤਕੜੀ ਐ, ਇਹ ਬੁੜੀ ਨਹੀਂ ਹੈਗੀ। ਦਿਖਾ ਦੰਦ ਵੀ, ਚਾੜ ਦੇ ਚੰਦ।
ਨਾ।
ਲੈ ਨਵੀਂ ਦੰਦੀ ਐ, ਇਹਨੂੰ ਜੌਂ ਜੂ ਲੱਗ ਪਾਉਣ ਸਾਰੀ ਨੂੰ ਤਿਆਰ ਹੋ ਜੂਗੀ ਗਿਣਵੇਂ ਦਿਨਾਂ ਚ ਬੱਕਰੀ। ਜਿੰਨੇ ਦੀ ਬੱਕਰੀ ਉਹਨੇ ਦੇ ਬੱਚੇ ਵੇਚ ਲਾਂਗੇ। ਵੀਹ ਦਿਨਾਂ ਨੂੰ ਹੁਣ ਕੱਤੇ ਚ ਦੁਬਾਰੇ ਆਸ ਲੱਗ ਜੂ ਠੰਡ ਉਤਰੀ ਤੋਂ। ਹੋ ਬਹੁਤੀ ਸੋਹਣੀ ਦੇ ਕੀ ਝਾਂਜਰਾਂ ਪਾਉਣੀਆਂ ਨੇ ਆਪਾਂ ਨੇ। ਸੋਹਣੀ ਸੋਹਣੀ ਦੇਖੀ ਜਾਂ ਸੋਹਣੀ ਦੇ ਜਵਾਕ ਨਾ ਹੋਵੇ। ਓ ਜਾ ਮੇਰੇ ਯਾਰ, ਆਪਣਾ ਬੰਸ ਵੀ ਵਧਣਾ ਚਾਹੀਦਾ ਹੈ।
ਹੈ ਨੌ ਦੀ ਦਿੰਨਾ ਬਈ, ਹੋਰ ਕਿੰਨੇ ਦੀ ਦਿੰਨਾ? ਪੂਰੀ ਇੱਕ ਕਾਪੀ ਦੀ ਦਿੰਨਾ। ਹੁਣ ਤਾਂ ਨਹੀਂ ਗਲਤ ਮੁੱਲ ਲਾਇਆ ਵੀ ਤੈਨੂੰ ਸ਼ਿੰਗਾਰ ਦੇ ਚੇਲਿਆ ਹੈ। ਜਿਹੀ ਜੀ ਬੱਕਰੀ ਹੋ ਜਾ ਮੈਂ ਮੁੱਲ ਲਾ ਕੇ ਗਿਆ, ਤੈਨੂੰ ਹਾਸੀ ਮਜ਼ਾਕ ਨਹੀਂ ਕਰੀ। ਅੱਜ ਇਹ ਮਾੜੀ ਐ, ਜੇ ਹੁੰਦੀ ਤਕੜੀ ਫਿਰ ਤਕੜਾ ਮੁੱਲ ਕਰਦੀ। ਕਿਉਂ ਵੀ ਤੈਨੂੰ ਉਹ ਵੀ ਬੱਚਿਆਂ ਨੂੰ ਦੇਖ ਕੇ ਮੁੱਲ ਲਾਤਾ। ਤੇ ਊਂ ਤਾਂ ਆਈਆਂ ਹੀ ਆ ਮੈਰ ਮੱਗਰ ਨੇ ਪਿੰਡਾਂ ਚੋਂ ਨਾ, ਸੁਨਾਮ ਦੇ ਏਰੀਏ ਚੋਂ ਪੱਚੀ ਸੌ ਛੱਬੀ ਸੌ ਨੂੰ ਖਰੀਦੀਆਂ ਨੇ ਡਿੱਗੜਾਂ ਬੱਕਰੀਆਂ। ਜਾ ਕੇ ਧੜਕੀ ਨੂੰ ਮਲੇਰਕੋਟਲੇ ਹੱਥ ਤੇ ਠੋਕਦੇ ਤੇ ਉਦੋਂ ਹਾਤਾ ਖੁੱਲਾ ਹੁੰਦਾ ਸੀ, ਹੁਣ ਹੁਣ ਹਾਤਾ ਬੰਦ ਹੋ ਗਿਆ। ਅਸੀਂ ਅੱਜ ਦੇ ਕਾਂਦੂ ਨਹੀਂ, ਬਹੁਤ ਪੁਰਾਣੇ ਕਾਂਦੂ ਆ। ਪੁੱਛ ਲਈ ਮੱਗਰ ਉਰੀ ਕਰਦਾ ਹੈ। ਚਲੋ ਜੀ ਚੱਲ।